ਤਾਂ ਹਿਮਾਚਲ ਤੋਂ ਲਗਾਤਾਰ ਤਸਵੀਰਾਂ ਆ ਰਹੀਆਂ ਨੇ ਔਰ ਲਾਈਵ ਤਸਵੀਰਾਂ ਤਬਾਹੀ ਦੀਆਂ ਫਿਰ ਤੋਂ ਸਾਹਮਣੇ ਆਈਆਂ ਨੇ। ਚੰਬਾ ਤੋਂ ਦੱਸ ਦਈਏ ਕਿ ਸੈਲਾਬ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਚੰਬਾ ਦੇ ਵਿੱਚ ਰਾਵੀ ਨਦੀ ਨੇ ਤਬਾਹੀ ਮਚਾ ਦਿੱਤੀ ਹੈ। ਰਾਵੀ ਦਰਿਆ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਦੱਸ ਦਈਏ ਕਿ ਲੱਕੜਾਂ ਆਈਆਂ ਨੇ ਔਰ ਚੰਬਾ ਦੇ ਸੁਲਤਾਨਪੁਰ ਦੇ ਵਿੱਚ ਪਾਣੀ ਨੇ ਪੂਰੀ ਤਬਾਹੀ ਮਚਾ ਦਿੱਤੀ ਹੈ। ਪੁਲ ਤੋੜ ਕੇ ਹਾਈਵੇ ਤੇ ਇਹ ਪਾਣੀ ਆ ਗਿਆ ਹੈ। ਵੇਖਿਆ ਜਾ ਸਕਦਾ ਹੈ ਕਿੰਨੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਇੱਥੇ ਲੱਕੜਾਂ ਜਿਹੜੀਆਂ ਨੇ ਉਹ ਆਈਆਂ ਨੇ ਔਰ ਇਹ ਸੈਲਾਬ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ। ਮੁੜ ਰੁਖ ਪੰਜਾਬ ਦੇ ਵੱਲ ਕਰਦੇ ਹਾਂ। ਗਿੱਦੜਬਾਹਾ ਦੇ ਪਿੰਡ ਸੋਥਾ ਨੇੜੇ ਖੇਤਾਂ ਦੇ ਵਿੱਚ ਬੱਸ ਪਲਟੀ ਹੈ, ਹਾਦਸਾ ਵਾਪਰਿਆ। ਵੱਡੀ ਖਬਰ ਹੈ। ਦੱਸ ਦਈਏ ਕਿ ਹਾਦਸੇ ਦੌਰਾਨ ਤਿੰਨ ਲੋਕ ਜ਼ਖਮੀ ਹੋਏ ਨੇ ਔਰ ਬੱਸ ਦਾ ਸੰਤੁਲਨ ਵਿਗੜਨ ਦੇ ਕਾਰਨ ਹਾਦਸਾ ਵਾਪਰਿਆ ਹੈ। ਪਿੰਡ ਵਾਲਿਆਂ ਨੇ ਸਵਾਰੀਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਹੈ ਬੜੀ ਮੁਸ਼ੱਕਤ ਦੇ ਨਾਲ ਔਰ ਕਿਸੇ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਰਿਹਾ ਹੈ। ਬਹੁਤ ਵੱਡੀ ਗਨੀਮਤ ਰਹੀ ਹੈ, ਬਚਾ ਰਿਹਾ ਹੈ। ਪਿੰਡ ਸੋਥਾ ਹੈ ਗਿੱਦੜਬਾਹਾ ਦਾ, ਜਿੱਥੋਂ ਦੇ ਨੇੜੇ ਇਹ ਹਾਦਸਾ ਵਾਪਰਨ ਦੀ ਖਬਰ ਹੈ ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਬੱਸ ਪਲਟੀ ਹੈ। ਹਾਲਾਂਕਿ ਹੋ ਸਕਦਾ ਹੈ ਕਿ ਬੱਸ ਦੀ ਜਿਹੜੀ ਸਪੀਡ ਹੈ ਉਹ ਨਾਰਮਲ ਹੋਵੇ, ਬਹੁਤ ਤੇਜ਼ ਨਾ ਹੋਵੇ। ਇਸ ਦੀ ਵਜ੍ਹਾ ਦੇ ਨਾਲ ਕਿਤੇ ਨਾ ਕਿਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਕਿਉਂਕਿ ਬਹੁਤ ਵਾਰ ਬਹੁਤ ਵਜ੍ਹਾ ਜਿਹੜੀ ਹੈ ਉਹ ਕਈ ਵਾਰ ਬਣ ਜਾਂਦੀਆਂ ਨੇ ਜਿਸ ਦੀ ਵਜ੍ਹਾ ਦੇ ਨਾਲ ਨੁਕਸਾਨ ਜਾਨੀ ਹੋਣ ਤੋਂ ਬਚ ਜਾਂਦਾ। ਹਾਲਾਂਕਿ ਸੁਭਾਵਿਕ ਤੌਰ ਤੇ ਸਵਾਰੀਆਂ ਨੂੰ ਸੱਟਾਂ ਜਿਹੜੀਆਂ ਨੇ ਉਹ ਜ਼ਰੂਰ ਲੱਗੀਆਂ ਹੋਣਗੀਆਂ। ਹਾਲਾਂਕਿ ਕਿਵੇਂ ਇਹ ਹਾਦਸਾ ਵਾਪਰਿਆ, ਇਹ ਵੀ ਜਾਣਨਾ ਚਾਹਾਂਗੇ। ਬਹੁਤ ਸਾਰੇ ਕਾਰਨ ਹੁੰਦੇ ਨੇ ਜਦੋਂ ਹਾਦਸਾ ਵਾਪਰਦਾ, ਕੋਈ ਓਵਰਟੇਕ ਕਰਨ ਦੀ ਡਰਾਈਵਰ ਕੋਸ਼ਿਸ਼ ਕਰਦਾ, ਉਸ ਸਮੇਂ ਹਾਦਸਾ ਵਾਪਰ ਜਾਂਦਾ ਹੈ, ਜਾਂ ਕਦੇ ਨੀਂਦ ਆ ਜਾਂਦੀ ਹੈ ਤਾਂ ਉਹ ਵੀ ਵਜ੍ਹਾ ਹੁੰਦੀ ਹੈ। ਸੂਰਜ ਭਾਨ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਸੂਰਜ, ਕੀ ਵਜ੍ਹਾ ਹੈ ਸਾਹਮਣੇ ਆਈ ਹੈ ਔਰ ਕੀ ਕੁਝ ਇਸ ਵੇਲੇ ਦੀ ਸਥਿਤੀ ਹੈ ਹਾਦਸੇ ਨੂੰ ਲੈ ਕੇ?
ਦੇਖੋ, ਵਜ੍ਹਾ ਬੇਸ਼ੱਕ ਅਜੇ ਸਾਫ਼ ਨਹੀਂ ਹੋਈ ਹੈ, ਪਰ ਸ਼ੁਰੂਆਤ ਦੀ ਜਿਹੜੀ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਰੁਕ ਰੁਕ ਕੇ ਸਵੇਰ ਤੋਂ ਬਾਰਿਸ਼ ਹੋ ਰਹੀ ਹੈ ਔਰ ਬਾਰਿਸ਼ ਦੇ ਕਾਰਨ ਸੜਕ ਦੇ ਉੱਪਰ ਜਿਹੜੀ ਸਲਿੱਪਰੀ ਟਾਈਪ ਚੀਜ਼ ਬਣ ਜਾਂਦੀ ਹੈ, ਉਸੇ ਦੇ ਕਾਰਨ ਕਿਤੇ ਨਾ ਕਿਤੇ ਹਾਦਸਾ ਵਾਪਰਿਆ ਨਜ਼ਰ ਆ ਰਿਹਾ ਹੈਗਾ। ਹਾਲਾਂਕਿ ਬੱਸ ਦੀ ਸਪੀਡ ਹੈ, ਜਿਹੜੇ ਪਿੰਡ ਵਾਲੇ ਵੀ ਦੱਸ ਰਹੇ ਸੀ ਕਿ ਘੱਟ ਸੀ, ਜਿਸ ਕਰਕੇ ਵੱਡਾ ਹਾਦਸਾ ਹੋਣੋਂ ਨੁਕਸਾਨ ਹੋ ਗਿਆ। ਹਾਲਾਂਕਿ ਬੱਸਾਂ ਵਾਲਿਆਂ ਦੇ ਉੱਪਰ ਐਲੀਗੇਸ਼ਨ ਹਮੇਸ਼ਾ ਇਹੀ ਲੱਗਦੇ ਨੇ ਕਿ ਬੱਸ ਤੇਜ਼ ਰਫ਼ਤਾਰ ਸੀ, ਇਸੇ ਕਰਕੇ ਸੰਤੁਲਨ ਖੋ ਬੈਠੀ। ਪਰ ਇਸ ਮਾਮਲੇ 'ਚ ਜਿਵੇਂ ਆਸੇ-ਪਾਸੇ ਵਾਲੇ ਲੋਕ ਦੱਸ ਰਹੇ ਨੇ, ਜਿਨ੍ਹਾਂ ਨੇ ਵੀਡੀਓ ਵੀ ਕਾਫੀ ਸੋਸ਼ਲ ਮੀਡੀਆ ਤੇ ਪਾਈਆਂ ਨੇ, ਕਹਿ ਰਹੇ ਕਿ ਰਫ਼ਤਾਰ ਘੱਟ ਸੀ, ਸ਼ਾਇਦ ਉਸੇ ਕਰਕੇ ਵੱਡਾ ਹਾਦਸਾ ਨਹੀਂ ਹੋਇਆ। ਪਰ ਦੂਸਰੇ ਪਾਸੇ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਨੇ ਕਾਫੀ ਐਫਰਟਸ ਕੀਤੀ। ਜਦੋਂ ਬੱਸ ਝੋਨੇ ਵਾਲੇ ਖੇਤ ਦੇ ਅੱਗੇ ਡਿੱਗ ਪੈਂਦੀ ਹੈ ਤੇ ਉੱਪਰਲੇ ਪਾਸੇ ਸ਼ੀਸ਼ੇ ਭੰਨ ਕੇ ਜਾਂ ਬਾਰੀ ਉਹਨੂੰ ਉੱਪਰਲੇ ਪਾਸੇ ਖੋਲ੍ਹ ਕੇ ਉਹਦੇ ਵਿੱਚੋਂ ਲੋਕਾਂ ਨੂੰ ਰੈਸਕਿਊ ਕੀਤਾ ਗਿਆ। ਹਾਲਾਂਕਿ ਦੋ ਤਿੰਨ ਲੋਕਾਂ ਦੇ ਹਲਕੀਆਂ ਚੋਟਾਂ ਜ਼ਰੂਰ ਆਈਆਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਬਾਕੀ ਸਵਾਰੀਆਂ ਨੇ, ਜਿਹੜੇ ਪੈਸੇਂਜਰ ਨੇ, ਉਹ ਸਾਰੇ ਦੇ ਸਾਰੇ ਸੁਰੱਖਿਅਤ ਬਾਹਰ ਕੱਢੇ ਗਏ ਨੇ। ਔਰ ਕਿਤੇ ਨਾ ਕਿਤੇ ਇਸ ਹਾਦਸੇ ਨੂੰ ਲੈ ਕੇ ਬੇਸ਼ੱਕ ਜਾਂਚ ਵੀ ਹੋ ਰਹੀ ਹੈ ਕਿ ਆਖਿਰਕਾਰ ਵਜ੍ਹਾ ਕੀ ਸੀ, ਪਰ ਸ਼ੁਰੂ ਦੀ ਜਾਂਚ 'ਚ ਇਹੀ ਪਤਾ ਲੱਗਿਆ ਕਿ ਬੱਸ ਹੈ ਜਿਹੜੀ ਉਹ ਬਾਰਿਸ਼ ਦੇ ਕਾਰਨ ਇਹ ਪੂਰਾ ਹਾਦਸਾ ਹੋਇਆ ਹੈਗਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸੂਰਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਪਹਿਲੀ ਵਜ੍ਹਾ ਜਾਂ ਹੁਣ ਤੱਕ ਕਹਿ ਲਈਏ ਕਿ ਮੁੱਢਲੀ ਜਾਣਕਾਰੀ ਇਹੀ ਮਿਲੀ ਹੈ ਕਿ ਬਾਰਿਸ਼ ਦੇ ਕਾਰਨ ਜਿਹੜਾ ਹੈ ਇਹ ਹਾਦਸਾ ਵਾਪਰਿਆ ਹੋ ਸਕਦਾ ਹੈ।